ਹਾਏ ਰੱਬਾ, ਹੇ ਪਰਮਾਤਮਾ, ਕਿੱਥੇ ਫਸਾਤਾ ਮੈਨੂੰ। ਮਸਾਂ ਤਾਂ ਇਹ ਤੋਂ ਖਹਿੜਾ ਛੁੱਟਿਆ ਸੀ, ਫਿਰ ਮੇਰੇ ਅਦੀਤ ਨੂੰ ਮੂਹਰੇ ਲਿਆਇਆ ਤੂੰ। ਹੁਣ ਕੀ ਕਰੂੰਗੀ ਜੇ ਉਹਦੀ ਗੱਲ ਨਾ ਮੰਨੀ? ਉਹਦਾ ਤਾਂ ਇਹ ਨਹੀਂ ਪਤਾ ਕੀ ਕਰੂਗਾ।
ਉਹ ਦੁਕਾਨ ਤੇ ਤਾਂ 10 ਮਿੰਟ ਲੱਗਦੇ ਆ, ਤੈਨੂੰ ਪੂਰਾ ਡੇਢ ਘੰਟਾ ਹੋ ਗਿਆ ਗਏ ਨੂੰ। ਮੈਂ ਭੈਣ ਨਾਲ ਲੜੀ ਜਾਂਦਾ। ਇਹੋ ਜਿਹਾ ਸਮਾਨ ਕੀ ਲੈਣ ਗਿਆ ਤੂੰ ਦੁਕਾਨ ਤੇ?
ਉਹ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਰੀਲ ਲੈ ਕੇ ਆਉਣੀ ਸੀ, ਉਹ ਵੀ ਨਹੀਂ ਮਿਲੀ।
ਮੈਂ ਰੀਲ ਲੈਣ ਗਈ ਸੀ ਕਿ ਕਿਤੇ ਹੋਰ ਗਈ ਸੀ? ਐ ਥੋੜੀ ਹੁੰਦਾ ਵੀ ਡੇਢ ਡੇਢ ਘੰਟਾ ਰੀਲਾਂ ਲੈਣ ਤੇ ਲੱਗ ਜਾਂਦਾਗਾ। ਦੁਕਾਨ ਮੋੜ ਤੇ ਤਾਂ ਹੈਗੀ ਹੈਗੀ। ਨਹੀਂ ਨਾ ਬਾਈ ਤੈਨੂੰ ਸਾਰੇ ਕਿਤੇ ਭਾਲ ਕੇ ਆ ਗਿਆ, ਤੂੰ ਕਿਤੇ ਨਹੀਂ ਗਈ।
ਹੋ ਪਾਣੀ ਹੋ ਗਏ ਡੂੰਘੇ, ਝੋਨਾ ਲਾਉਣੀ ਛੱਡ ਦੇਣਾ। ਕਿੱਡਾ ਕਿੱਡਾ ਹੋ ਜਾਂਦਾ ਖੱਬਲ ਜਾ। ਚੱਲ ਖਾ ਲੈਣਗੇ, ਦੋ ਫੁੱਲ ਹੋ ਜਾਣਗੇ। ਬਜਾਜ ਤਾਂ ਮੇਰੇ ਸਾਲਾ ਬਾਹਲੀ ਮਹਿੰਗੀ ਹੈ ਸਬਜ਼ੀ।
ਹੋ ਠੀਕ ਆ ਚਾਚਾ?
ਉਹ ਵਧੀਆ, ਮੈਂ ਕਿਹਾ ਘਰੇ ਟਾਈਮ।
ਉਹ ਕੋਈ ਦਿਹਾੜੀ ਦਿਹੂੜੀ ਲਵਾ ਲਿਆ ਕਰ।
ਉਹ ਦਿਹਾੜੀਆਂ ਤਾਂ ਲਵਾ ਲਾ ਮੈਂ, ਬੰਦੇ ਕਿੱਥੇ ਮਿਲਦੇ ਆ ਹੈਂ? ਰੁਪਈਆ 500 ਮੰਗ ਲੈਂਦੇ ਹੱਥ ਨੂੰ, ਕੰਮ ਹੁੰਦਾ ਨਹੀਂ ਉਹਨਾਂ ਤੇ ਨਾਲੇ ਘਰੇ ਟਾਈਮ ਪਾਸ ਨਹੀਂ ਹੁੰਦਾ ਹੈਂ। ਮੇਰਾ ਇੱਥੇ ਜੀ ਲੱਗਿਆ ਰਹਿੰਦਾਗਾ, ਘਰੇ ਤੈਨੂੰ ਪਤਾ ਹੀ ਆ ਬੁੜੀਆਂ ਦਾ, ਸਾਰਾ ਦਿਨ ਬੋਲੀ ਜਾਂਦੀਆਂ ਹੈਂ।
ਉਹ ਤਾਂ ਹੈ। ਹਾਂ, ਉਹ ਤਾਂ ਠੀਕ ਆ ਚਾਚਾ, ਇੰਨੇ ਪੈਸੇ ਕੀ ਕਰੇਗਾ ਪਰ? ਇੰਨੇ ਪੈਸੇ ਕਿਹੜਾ ਇੱਕ ਦੇ ਧਰ ਕੇ ਲੈ ਜਾਏਗਾ?
<laughs> ਉਹ ਗੱਲ ਪੈਸਿਆਂ ਦੀ ਨਹੀਂ ਨਾ, ਮੈਂ ਕਦੇ ਪੈਸਿਆਂ ਦਾ ਲਾਲਚ ਕਰਿਆ ਹੈਂ? ਤੈਨੂੰ ਪਤਾ ਤਾਂ ਹੈਗਾ। ਰੌਲਾ ਤਾਂ ਐ ਵੀ ਇਕੱਲੇ ਜੋਗਾ ਕਰੀ ਜਾਂਦਾ, ਕਾਹਨੂੰ ਕੋਈ ਦਿਹਾੜੀਆ ਪਾਉਣਾਗਾ। ਉਹੀ 4 ਰੁਪਏ ਕੰਮ ਆਉਣਗੇ। ਗਾਹਾਂ ਤੇਰੀ ਚਾਚੀ ਦਾ ਵੀ ਆਪਰੇਸ਼ਨ ਹੋਣਾ, ਮੈਂ ਲੋਕਾਂ ਮੂਹਰੇ ਮੰਗੀ ਜਾਊਂਗਾ। ਉਹ ਤਾਂ ਪੁੱਤ ਤਾਂ ਰੱਖੇ ਵੇ ਸਾਂਭ ਕੇ, ਹੋਰ ਕੀ ਹੋਣਾਗਾ? ਆਹ ਗੱਲ ਹੈ।
ਉਹ ਤਾਂ ਠੀਕ ਆ ਚਾਚਾ ਤੇਰੀ ਗੱਲ, ਪਰ ਉਹ ਚਾਚੀ ਨਾਲ ਤਾਂ ਵਗ ਜਾ ਕਰ। ਉਹ ਤੂੰ ਦੇਖ ਕੀ ਦਿਨ ਆ ਰਹੇ ਨੇਗੇ। ਚਾਚੀ ਕੱਲ ਉੱਥੇ ਭੋਲੇ ਕੇ ਉੱਥੇ ਪਹੀ ਕੋਲੇ ਫਿਰਦੀ ਸੀਗੀ ਇਕੱਲੀ।
ਭੋਲੇ ਕੀ ਪਹੀ ਤੇ ਫਿਰਦੀ ਸੀ? ਉਹ ਤੈਨੂੰ ਭੁਲੇਖਾ ਪੈ ਗਿਆ ਹੋਣਾ ਪੁੱਤਰਿਆ। ਉਹ ਤਾਂ ਦੁਕਾਨ ਤੇ ਗਈ ਸੀ, ਰੀਲ ਲੈਣ ਗਈ ਸੀ ਲੀੜੇ ਸਿਉਣ ਵਾਲੀ। ਤੈਨੂੰ ਕਿਤੇ ਕਹਿਣਾ ਪਹੀ ਤੇ ਤੁਰੀ ਫਿਰਦੀ ਸੀ? ਭੁਲੇਖਾ ਪੈ ਗਿਆ ਹੋਣਾ ਤੈਨੂੰ ਕੋਈ, ਉਹ ਕੋਈ ਹੋਰ ਹੋਊਗਾ।
ਉਹ ਚਾਚਾ ਕਮਾਲ ਕਰਦਾ ਤੂੰ, ਮੇਰੀ ਅੱਖ ਤਾਂ ਬਾਜ ਵਰਗੀ ਆ, ਉਹਦੀ ਦੇਖ ਲੈਣਾ, ਉਹੀ ਸੀਗੀ, ਮਾਸੀ ਸੀਗੀ ਪੂਰੀ। ਤੇ ਚੰਗਾ ਚੱਲ, ਮੈਂ ਜਿਹੜਾ ਕੰਮ ਸੀ ਦੱਸਣਾ ਤੈਨੂੰ, ਚਾਚੀ ਇਕੱਲੀ ਫਿਰਦੀ ਹੈਗੀ, ਮੇਰਾ ਡੈਡੀ ਲੜੂ, ਮੈਂ ਜਾਣਾ ਫਿਰ ਘਰੇ।
ਚਾਚੀ ਸੀਗੀ? ਕਿਤੇ ਜਵਾਕ ਜੀ ਦੀ ਗੱਲ ਸੱਚੀ ਤਾਂ ਨਹੀਂ ਜੀ?
ਇਹਨੂੰ ਤਾਂ ਭੁਲੇਖਾ ਪੈ ਨਹੀਂ ਸਕਦਾ, ਕੋਈ ਬੁੜਾ ਠੇਰਾ ਨਹੀਂ ਇਹ ਵੀ ਨਿਗਾਹ ਹੀ ਨਹੀਂ ਇਹਦੀ। ਹੁਣ ਕਿਵੇਂ ਕਰਾਂ? ਤਾਂਹੀਓ ਇੰਨੀ ਲੇਟ ਹੋ ਗਈ। ਫਿਰ ਐਂ ਕਰਦਾ, ਭੈਣ ਨਾਲ ਗੱਲ ਕਰਕੇ ਦੇਖ ਲੈਣਾ। ਜੇ ਸਿੱਧਾ ਉਹਨੂੰ ਮੈਂ ਪੁੱਛਿਆ, ਜਮਾਂ ਟਾਈਮ ਸਿਰੇ ਲੱਗਿਆ ਹੋਇਆ, ਕੱਲ੍ਹ ਨੂੰ ਕੋਈ ਗੱਲਬਾਤ ਨਾ ਹੋ ਜੇ। ਜਵਾਕ ਜੀ ਨੂੰ ਤਾਂ ਪੂਰਾ ਪਤਾ, ਇਹ ਤਾਂ ਅੱਜ ਤੱਕ ਮੇਰੇ ਕੋਲ ਝੂਠ ਬੋਲੇ ਨਹੀਂ ਕਦੇ। ਚਲ ਭੈਣ ਨਾਲ ਗੱਲ ਕਰਦਾ, ਜਾਂ ਐਂ ਕਰਦਾ ਮੈਂਬਰ ਦੀ ਸਲਾਹ ਲੈ ਲੈਣਾ, ਫਿਰ ਵੀ ਪਿੰਡ ਦਾ ਸਾਂਝਾ ਬੰਦਾ 100 ਰਾਏ ਦੇਊਗਾ। ਮੈਂਬਰ ਨੇ ਕਦੇ ਮਾੜੀ ਰਾਏ ਨਹੀਂ ਦਿੱਤੀ ਮੈਨੂੰ। ਭੈਣ ਨਾਲੋਂ ਗੱਲ ਕਰਨ ਤੋਂ ਪਹਿਲਾਂ ਇੱਕ ਵਾਰੀ ਮੈਂ ਮੈਂਬਰ ਨਾਲ ਗੱਲ ਕਰ ਲੈਣਾ, ਖਬਰਾਂ ਕੋਈ ਮੈਂਬਰ ਹੀ ਹੱਲ ਕਰ ਦੇ ਮੇਰਾ। ਚੱਲ ਨਿਰਮਲ ਸਿਆਂ, ਗੋਭੀ ਜੀ ਤਾਂ ਫੇਰ ਹੀ ਗੁੱਡਾਂਗੇ।
ਨਿਰਮਲਾ, ਐਡੀ ਕੀ ਗੱਲ ਆ, ਤੂੰ ਆਪ ਹੀ ਪੁੱਛ ਲੈ, ਤੇਰੀ ਘਰ ਵਾਲੀ ਆ ਯਾਰ।
ਉਹ ਮੈਂ ਤਾਂ ਬੱਲਿਆ ਪੁੱਛ ਲਾਂ, ਉਹ ਮੈਂ ਤਾਂ ਡਰਦਾ ਤਾਂ ਨਹੀਂ ਪੁੱਛਦਾ। ਟਾਈਮ ਜਮਾ ਸਿਰੇ ਤੇ ਆਇਆ ਪਿਆ, ਕੱਲ੍ਹ ਨੂੰ ਇਹ ਨਹੀਂ ਪਤਾ ਹੌਲ ਪੈ ਜੇ, ਕੋਈ ਗੱਲ ਹੋਰ ਹੋ ਜੇ। ਤਾਂਹੀਓ ਤੇਰੀ ਰਾਏ ਲੈਤੀ ਆ, ਫਿਰ ਵੀ ਤੂੰ ਪਿੰਡ ਦਾ ਮੈਂਬਰ ਐ, ਜਾਣਕਾਰੀ ਰੱਖਦਾ ਪਿੰਡ ਦੀ।
ਉਹ ਤਾਂ ਗੱਲ ਤੇਰੀ ਸਹੀ ਆ, ਤੇ ਐਡੀ ਵੀ ਕੋਈ ਖਾਸ ਗੱਲ ਨਹੀਂ ਕਿਰਾ, ਤੂੰ ਪੁੱਛ ਕੇ ਦੇਖ ਲੈ ਪਹਿਲਾਂ, ਕੋਈ ਗੱਲ ਹੋਰ ਛੇੜ ਲਈ, ਨਾਰਮਲ ਜੀ ਗੱਲ ਕਰਦਾ ਕਰਦਾ ਬਸ ਫੇਰ ਪੁੱਛ ਲਈ ਯਾਰ।
ਜੇ ਮੈਂ ਐਂ ਕਰਾਂ, ਕੁੜੀ ਆਈ ਹੋਈ ਐ, ਇਹ ਗੱਲ ਕੁੜੀ ਨਾਲ ਜਾ ਕੇ ਉਹ ਕਰ ਲੈਣਾ, ਕੁੜੀ ਪੁੱਛ ਲੂ, ਕੰਮ ਸੌਖਾ ਹੋ ਜੂ। ਜੇ ਮੈਂ ਪੁੱਛ ਲਿਆ ਬੱਲਿਆ, ਮੇਰਾ ਬਲੱਡ ਜਿਹਾ ਵੀ ਉਵੇਂ ਵੱਧ ਜਾਂਦਾ, ਤੈਨੂੰ ਪਤਾ, ਕੰਮ ਟੇਢਾ ਨਾ ਹੋ ਜੇ।
ਉਹ ਤਾਂ ਗੱਲ ਤੇਰੀ ਸਹੀ ਆ, ਚੱਲ ਫਿਰ ਤੇ ਭੈਣ ਨੂੰ ਪੁੱਛ ਲਾ।
ਹੁਣ ਕੀ ਕਰਾਂ ਯਾਰ ਮੈਂ ਤਾਂ ਬਾਹਲਾ ਕਸੂਤਾ ਫਸ ਗਿਆ ਬੱਲਿਆ। ਇੱਕ ਤਾਂ ਪਰਮਾਤਮਾ ਨੇ ਮੇਰੀ ਮਸਾਂ ਸੁਣੀ ਆ, ਉੱਤੋਂ ਨਾ ਦਿਲ ਜੇ 'ਚ ਸ਼ੱਕ ਜਿਹਾ ਹੁੰਦਾ ਜਿਹੜਾ, ਉਹ ਹੋਈ ਜਾਂਦਾ। ਇੱਕ ਜੀ ਕਰਦਾ ਵੀ ਕਾਹਦੇ ਵਾਸਤੇ ਗੱਲ ਛੇੜਨੀ ਆ, ਟਾਈਮ ਟੱਪ ਜਾਣ ਦੇ, ਕੱਲ੍ਹ ਨੂੰ ਜਵਾਕ ਹੋ ਗਿਆ ਫੇਰ ਆਪਾਂ ਆਰਾਮਦਾਰੀ ਨਾਲ ਗੱਲ ਕਰ ਲਾਂਗੇ। ਜੇ ਹੁਣ ਪੁੱਛਦਾ ਇਹ ਵੀ ਡਰ ਲੱਗਦਾ ਵੀ ਸਾਲਾ ਕਿਤੇ ਫੇਰ ਉਹੀ ਕੰਮਾਂ 'ਚ ਨਾ ਪੈ ਜੇ ਉਹ।
ਪਤਾ ਤਾਂ ਕੀ ਲੱਗਦਾ ਬੰਦੇ ਦਾ ਯਾਰ, ਤੂੰ ਭੈਣ ਕੋਲੇ ਗੱਲ ਛੇੜ ਕੇ ਦੇਖ ਤੂੰ।
ਗੱਲ ਤਾਂ ਤੇਰੀ ਵੀ ਠੀਕ ਆ, ਕਿਤੇ ਡੀਕ ਡੀਕ 'ਚ ਮੇਰਾ ਸਾਰੇ ਨਾ ਕੰਘਾ ਹੋ ਜੇ। ਕੇਰਾਂ ਗੱਲ ਤਾਂ ਮੈਨੂੰ ਤੋਰਨੀ ਚਾਹੀਦੀ ਹੈ।
ਤੋਰ ਕੇ ਨਾ ਤੂੰ ਗੱਲ ਭੈਣ ਕੋਲੇ ਤੋਰ ਕੇ।
ਚੱਲ ਠੀਕ ਆ ਫਿਰ ਮੈਂਬਰਾ।
ਚੱਲ ਠੀਕ ਆ ਬਈ।
ਆਹੋ ਚੱਲ ਫਿਰ ਤੈਨੂੰ ਹੱਥ ਨੇ ਮਿਲਦਾ।
ਹਾਂ, ਆਥਣੇ ਆਈ।
ਚੰਗਾ।
ਚੰਗਾ।
ਗੱਲ ਤਾਂ ਮੈਂਬਰ ਵਾਲੀ ਵੀ ਠੀਕ ਹੈ ਇਹ, ਮੈਨੂੰ ਕੁੜੀ ਨਾਲ ਗੱਲ ਕਰਨੀ ਚਾਹੀਦੀ ਹੈ। ਕੀ ਪਤਾ ਹੁੰਦਾ, ਇੱਕ ਵਾਰੀ ਵੇਲਾ ਲੰਘਿਆ ਨਾ, ਮੁੜ ਕੇ ਹੱਥ ਨਹੀਂ ਆਉਣਾ। ਉਹ ਸਿਆਣੇ ਨੇ ਕਿਹਾ ਹੈਗਾ, ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ। ਮੈਨੂੰ ਜਾ ਕੇ ਇੱਕ ਵਾਰੀ ਗੱਲ ਕਰਨੀ ਚਾਹੀਦੀ ਹੈ।
ਲਓ, ਅੱਜ ਤਾਂ ਦੁਪਹਿਰਾ ਚੜ ਗਿਆ ਕੰਮ ਨੂੰ।
ਭੈਣੇ, ਗੱਲ ਸੁਣੀ ਮੇਰੀ ਆ ਕੇ ਮੜੀ।
ਵੀਰੇ, ਮੈਂ ਝਾੜੂ ਕੱਢਿਆ ਮਾਂ।
ਉਹ ਝਾੜੂ ਫੇਰ ਮਾਰ ਲਈ, ਸੱਟ ਪਰੇ, ਮੇਰੀ ਗੱਲ ਸੁਣਾ ਕੇ।
ਲੈ ਜੀ, ਕੀ ਗੱਲ ਹੋ ਗਈ?
ਉਰੇ ਆ।
ਕੀ ਹੋ ਗਿਆ? ਤੂੰ ਮੈਨੂੰ ਦੱਸ ਵੀ, ਕਿਤੇ ਪਿੰਡੋਂ ਤਾਂ ਨਹੀਂ ਕੋਈ ਫੋਨ ਆ ਗਿਆ?
ਭਤੀਜਾ ਮਿਲਿਆ ਸੀ ਮੇਰਾ।
ਫਿਰ ਭਤੀਜਾ ਮਿਲਿਆ ਸੀ, ਉਹਨੂੰ ਘਰੇ ਲੈ ਆਉਂਦਾ ਬਈ।
ਘਰੇ ਕਾਹਨੂੰ ਲੈ ਆਉਂਦਾ, ਮੈਂ ਤਾਂ ਗੋਭੀ 'ਚ ਗੁੱਡੀ ਜਾਂਦਾ ਸੀ।
ਤੂੰ ਗੱਲ ਤਾਂ ਦੱਸ।
ਕਹਿੰਦਾ ਕੱਲ ਇਹ ਦੁਕਾਨ ਤੇ ਨਹੀਂ ਗਈ ਕਹਿੰਦਾ।
ਕੌਣ ਦੀ ਦੁਕਾਨ ਤੇ ਗਈ?
ਜਸਵਿੰਦਰ।
ਫਿਰ?
ਫੇਰ ਕੀ, ਕਹਿੰਦਾ ਮੈਂ ਕੱਚੇ ਰਾਹ ਤੇ ਦੇਖੀ ਆ ਜਿਹੜਾ ਗੁਰਦੇਬੇ ਘਰ ਨੂੰ ਜਾਂਦਾ, ਕਹਿੰਦਾ ਪਹੀ ਵੀ ਨਹੀਂ ਮੁੜੀ ਸੀ। ਮੈਨੂੰ ਤਾਂ ਡਰ ਬਹੁਤ ਲੱਗੀ ਜਾਂਦਾ ਭੈਣੇ, ਕਿਤੇ ਪਹਿਲਾਂ ਵਾਲੇ ਕੰਮਾਂ ਤੇ ਨਾ ਆ ਜੇ।
ਵੀਰੇ, ਤੂੰ ਐਵੇਂ ਡਰੀ ਜਾਂਦਾ, ਕੋਈ ਪਹਿਲਾਂ ਵਾਲੀ ਗੱਲ ਨਹੀਂ। ਮੇਰੀ ਗੱਲ ਸੁਣ, ਅੱਜ ਨਾ ਮੈਂ ਜਸਵਿੰਦਰ ਨਾਲ ਗੱਲ ਕੀਤੀ ਸੀਗੀ।
ਹਾਂ।
ਤੂੰ ਨਾ ਮੇਰੇ ਫੋਨ ਵਾਲੀ ਗੱਲ ਦਾ ਯਕੀਨ ਨਹੀਂ ਮੰਨਿਆ ਸੀ।
ਤੂੰ ਫਿਰ ਮੈਨੂੰ ਵਿਚਲੀ ਗੱਲ ਤਾਂ ਦੱਸ ਦੇ ਕੀ ਆ।
ਬਾਈ, ਮੈਂ ਤੜਕੇ ਨਾ ਜਸਵਿੰਦਰ ਨੂੰ ਚਾਹ ਫੜਾਉਂਦੀ ਨੇ ਮੈਂ ਪੁੱਛਿਆ, ਮੈਂ ਕਿ ਜਿਹੜਾ ਉਹਦੇ ਫੋਨ ਆਇਆ ਸੀ ਉਹਦੀ ਮੈਨੂੰ ਗੱਲ ਦੱਸ। ਮੈਂ ਤਾਂ ਤੈਨੂੰ ਐਵੇਂ ਕਹਾ, ਮੈਂ ਤਾਂ ਉਹਦੇ ਨਾਲ ਪੂਰਾ ਖੁੰਦਕ ਨਾਲ ਪੁੱਛੀ ਆ ਗੱਲ, ਪਰ ਨਾ ਉਹ ਮੇਰੇ ਕੋਲੇ ਸਾਰੀ ਗੱਲ ਮੰਨ ਗਈ। ਕਹਿੰਦੀ ਕਿਸੇ ਦਾ ਫੋਨ ਨਹੀਂ ਸੀ, ਮੇਰੀ ਸਹੇਲੀ ਦਾ ਫੋਨ ਸੀਗਾ। ਨਾ ਇਹਨਾਂ ਸ਼ਰੀਕ ਕਾਹਨੂੰ ਸ਼ਰੀਕ ਤੇ ਰਾਜੀ ਹੁੰਦਾ, ਚਾਹੇ ਭੂਆ ਦਾ ਪੁੱਤ ਹੀ ਹੈਗਾ, ਠੀਕ ਹੈ, ਪਰ ਉਹੀ ਗੱਲ ਆ, ਬਸਦਿਆਂ 'ਚ ਕੋਈ ਨਹੀਂ ਰੱਖਦਾ ਹੁੰਦਾ। ਸਾਰੇ ਕਹਿੰਦੇ ਹੁੰਦੇ ਨੇ ਉੱਜੜ ਜੇ ਬੰਦਾ ਉੱਜੜ ਜੇ। ਨਾ ਇਹ ਨਾ ਭੂਆ ਵਰਗੇ ਤੇਰੇ ਵਿਆਹ ਤੇ ਕਦੋਂ ਰਾਜੀ ਸੀਗੇ?
ਤੇ ਉਹ ਤਾਂ ਮੈਨੂੰ ਪਤਾ ਗੱਲ ਦਾ, ਉਹਦੇ ਨਾਲ ਮੇਰੀ ਫੁੱਲ ਲਿਹਾਜ਼ ਆ ਹੈਂ। ਨਾਲੇ ਅੱਜ ਤੱਕ ਮੇਰਾ ਭਤੀਜਾ ਭੋਰਾ ਝੂਠ ਨਹੀਂ ਬੋਲਦਾ, ਚਾਹੇ ਜਿੱਡਾ ਮਰਜ਼ੀ ਹੋ ਗਿਆ ਉਹ।
ਵੀਰੇ, ਝੂਠ ਤੈਨੂੰ ਕਿਹੜੀ ਗੱਲ ਤੇ ਨਹੀਂ ਬੋਲੇ? ਪਹਿਲਾਂ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਵੀ ਕੁੜੀ ਚਿੱਟਾ ਲਾਉਂਦੀ ਹੈਗੀ। ਭੂਆ ਹੀ ਲਿਆਈ ਸੀ ਰਿਸ਼ਤਾ ਆਪਦੀ ਭਤੀਜੀ ਦਾ।
ਹਾਂ, ਇਹ ਵੀ ਗੱਲ ਆ।
ਹੈ, ਉਹਨਾਂ ਨੂੰ ਪਤਾ ਨਹੀਂ ਸੀ ਵੀ ਕੁੜੀ ਚਿੱਟਾ ਲਾਉਂਦੀ ਹੈਗੀ। ਰਾਜੀ ਤਾਂ ਉਦੋਂ ਨਹੀਂ ਸੀ, ਅਗਲੇ ਨੂੰ ਆਏ ਸੀ ਵੱਧ ਬੁੱਧ ਡੋਜ਼ ਲੈ ਜੀ, ਮਰ ਗਈ ਪਰੇ, ਖੜਾ ਛੁੱਟੂਗਾ, ਦੁਬਾਰੇ ਇਹਨੂੰ ਕੌਣ ਕਰੂਗਾ?
ਇਹ ਵੀ ਗੱਲ ਤੇਰੀ ਸੋਚਣ ਵਾਲੀ ਹੈ ਭੈਣੇ।
ਵੀਰੇ, ਮੈਂ ਉਹਨੂੰ ਜਸਵਿੰਦਰ ਨੂੰ ਸਾਰੀ ਗੱਲ ਪੁੱਛ ਲਈ। ਮੈਂ ਕਿਹਾ, ਜੱਸ, ਮੈਨੂੰ ਉਹ ਗੱਲ ਦੱਸ ਵੀ ਇਹ ਗੱਲ ਕੀ ਹੈਗੀ, ਵੀ ਤੂੰ ਫੋਨ ਤੇ ਕਿਹਦੇ ਨਾਲ ਗੱਲਾਂ ਕਰਦੀ, ਵੀ ਮੈਨੂੰ ਮੁੰਡੇ ਦੀ ਆਵਾਜ਼ ਲੱਗੀ ਵੀਰੇ। ਫਿਰ ਉਹ ਮੇਰੇ ਕੋਲੇ ਗੱਲ ਮੰਨ ਗਈ, ਕਹਿੰਦੀ ਮੁੰਡਾ ਨਹੀਂ ਸੀ ਉਹ, ਉਹ ਮੇਰੀ ਸਹੇਲੀ ਸੀ, ਉਹ ਮੁੰਡੇ ਵਾਲੀ ਆਵਾਜ਼ ਕੱਢ ਲੈਂਦੀ ਹੈਗੀ।
ਅੱਛਾ ਲੈ, ਆਹੋ ਫਿਰ ਉਹ ਕਰਦੀ ਹੋਣੀ ਡਰਾਮੇ ਡਰੂਮੇ।
ਪਤਾ ਨਹੀਂ ਵੀਰੇ, ਪਰ ਨਾ ਅੱਜ ਮੇਰੇ ਮਨ ਤੋਂ ਬੋਝ ਉਤਰ ਗਿਆ। ਪਰ ਨਾ ਭੂਆ ਦੇ ਪਿੱਛੇ ਜਾਂ ਆਪਦੇ ਭਤੀਜੇ ਦੇ ਪਿੱਛੇ, ਕਿਸੇ ਦੇ ਪਿੱਛੇ ਨਾ ਲੱਗ, ਆਪਦਾ ਘਰ ਨਾ ਕਿਸੇ ਪਿੱਛੇ ਪੱਟ ਲਈ।
ਭੈਣੇ, ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਮੇਰਾ ਭਤੀਜਾ ਮੈਨੂੰ ਝੂਠ ਕਿਉਂ ਬੋਲੂਗਾ? ਇਹ ਗੱਲ ਦੀ ਮੈਨੂੰ ਸਮਝ ਨਹੀਂ ਲੱਗੀ।
ਸਮਝ ਤਾਂ ਤੈਨੂੰ ਆਪੇ ਨਹੀਂ ਲੱਗੀ। ਭੂਆ ਨੂੰ ਆਏ ਸੀ ਜਦੋਂ ਰਿਸ਼ਤਾ ਲਈ ਆ, ਪਰ ਇਹ ਮਰ ਜੂਗੀ, ਖਹਿੜਾ ਛੁੱਟੂਗਾ ਆਪਾਂ ਤੋਂ, ਤੇ ਜਿਹੜੀ 4 ਕਿੱਲੜੇ ਜ਼ਮੀਨ ਦੇ ਨੇ ਅਸੀਂ ਆਪ ਬਾਵਾਂਗੇ ਬੀਜਾਂਗੇ।
ਪਤਾ ਨਹੀਂ ਭੈਣੇ, ਮੇਰਾ ਤਾਂ ਨਾ ਦਿਲ ਜਿਹਾ ਹੋਰੂ ਜੇ ਕਰੀ ਜਾਂਦਾ।
ਵੀਰੇ, ਤੂੰ ਤਾਂ ਐਵੇਂ ਹੋਰੂ ਹੋਰੂ ਕਹੀ ਜਾਨਾਗਾ, ਮਾੜਾ ਮੋਟਾ ਆਪਦੇ ਘਰਦਿਆਂ ਤੇ ਵੀ ਯਕੀਨ ਰੱਖਣਾ ਚਾਹੀਦਾਗਾ। ਜਦੋਂ ਮੈਂ ਕਹੀ ਸੀ ਗੱਲ, ਤੂੰ ਮੇਰੀ ਗੱਲ ਤਾਂ ਸੁਣੀ ਨਹੀਂ ਆਪਦੀ ਭੈਣ ਦੀ, ਕਹਾ ਭਤੀਜੇ ਦੀ ਗੱਲ ਸੁਣ ਕੇ ਤੂੰ ਆਇਆਗਾ। ਨਾ ਨਾ ਲੋਕ ਅੱਗ ਤੇ ਫੂਸ ਪਾਉਂਦੇ ਨੇ, ਬਸ ਤੂੰ ਕਿਸੇ ਦੀਆਂ ਨਹੀਂ ਸੁਣੀਦੀਆਂ ਹੁੰਦੀਆਂ। ਅਗਲੇ ਨੂੰ ਆਏ ਆ ਵੀ ਕਿਉਂ ਹੁਣ ਨਿੱਕਾ ਨਿਆਣਾ ਹੋਣ ਵਾਲਾ, ਕਿਉਂ ਕਿ ਘਰ ਵਸ ਜੇ, ਤੇ ਨਾ ਘਰੇ ਲੜਾਈ ਪਾ ਕੇ ਲੋਕ ਜ਼ਿਆਦੇ ਖੁਸ਼ ਹੁੰਦੇ ਨੇ, ਕੰਧਾਂ ਤੇ ਚੜ ਚੜ ਦੇਖਦੇ ਹੁੰਦੇ ਨੇ।
ਉਹ ਲੜਾਈ ਤੋਂ ਤਾਂ ਮੈਂ ਡਰਦਾ, ਮੈਨੂੰ ਵੀ ਆਏ ਆ ਵੀ ਜੇ ਮੈਂ ਇਹਨੂੰ ਕੁਝ ਬੋਲ ਪਿਆ ਪਤਾ ਨਹੀਂ ਕੀ ਬਣੂਗਾ। ਜਮਾ ਟਾਈਮ ਸਿਰ ਤੇ ਆਇਆ ਪਿਆਗਾ।
ਕੋਈ ਗੱਲ ਆ ਵੀਰੇ, ਕੁਛ ਨਹੀਂ, ਕਿਸੇ ਪਿੱਛੇ ਕੋਈ ਲੜਾਈ ਨਾ ਕਰ, ਤੇ ਚਾਹ ਪਾਣੀ ਕਰ ਲੈਂਦੀ ਆ ਮੈਂ, ਪੀ ਲਓ, ਆਪਦੇ ਘਰੇ ਹੱਸੋ ਖੇਡੋ ਹਨਾ, ਕਿਸੇ ਦੇ ਪਿੱਛੇ ਨਹੀਂ ਕਦੇ ਵੀ ਲੱਗਣਾ ਚਾਹੀਦਾ।
ਹਾਂ। ਚੱਲ ਠੀਕ ਆ ਭੈਣੇ, ਤੂੰ ਮੇਰੇ ਨਾਲ ਵੱਡੀ ਆ, ਤੇਰੀ ਗੱਲ ਵੀ ਮੈਨੂੰ ਮੰਨਣੀ ਚਾਹੀਦੀ ਆ।
ਵੀਰੇ, ਜੇ ਮੈਂ ਮੇਰੀ ਗੱਲ ਸੁਣ, ਵੱਡੀ ਹੈਗੀ ਤਾਈਓ ਮੈਂ ਭੱਜੀ ਆਈ ਹੈਗੀ, ਫਿਰ ਭੂਆ ਨਾ ਆ ਗਈ, ਭੂਆ ਮੌਜ ਨਾਲ ਲੱਤ ਦਾ ਬਹਾਨਾ ਬਣਾ ਕੇ ਘਰੇ ਪਈ ਹੈਗੀ।
ਚੱਲ ਕੋਈ ਨਾ, ਤੂੰ ਬਣਾ ਚਾਹ ਭੈਣੇ ਫਿਰ, ਮੈਂ ਵੀ ਕਿਹੜੀਆਂ ਗੱਲਾਂ 'ਚ ਪੈ ਗਿਆ। ਖਬਰ ਆ ਭੈਣ ਸਹੀ ਕਹਿੰਦੀ ਹੋਵੇ, ਭੈਣ ਦੀ ਗੱਲਾਂ ਤੇ ਵੀ ਯਕੀਨ ਕਰਨਾ ਚਾਹੀਦਾ। ਫਿਰ ਭਤੀਜਾ ਝੂਠ ਕਿਉਂ ਬੋਲੂਗਾ? ਅੱਜ ਤੱਕ ਨਹੀਂ ਕਦੇ ਝੂਠ ਬੋਲਿਆ ਉਹ। ਇਹ ਮੇਰੇ ਪਰਮਾਤਮਾ, ਹੁਣ ਤਾਂ ਤੂੰ ਹੀ ਜਾਣੀ ਜਾਣ।
ਵੀਰੇ, ਚਾਹ ਇੱਥੇ ਪੀਵੇਂਗਾ ਕਿ ਉਰੇ ਆ ਕੇ ਪੀਵੇਂਗਾ?
ਹਾਂ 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 ਭੈਣੇ, ਕੋਈ ਨਾ, ਮੈਂ ਨਹਾ ਕੇ ਪੀਣਾ, ਤੂੰ ਬਣਾ ਉਹਨੇ। ਚੱਲ ਛੱਡ ਬਈ, ਆਪਾਂ ਕੀ ਲੈਣਾਗਾ, ਬਸ ਆਪਣਾ ਤਾਂ ਜਵਾਕ ਹੈ, ਪਹਿਲਾ ਜਵਾਕ ਹੈ, ਬਸ ਸਹੀ ਸਲਾਮਤ ਹੋ ਜੇ, ਹੋਰ ਤਾਂ ਆਪਾਂ ਰੱਬ ਤੋਂ ਕੀ ਮੰਗਣਾ। ਹੱਥ ਪੈਰ ਚੱਲੀ ਜਾਂਦੇ ਆ, ਕਮਾਈ ਜਾਂਦੇ ਇਹਨਾਂ ਜੋਗਾ।
ਹਾਂ ਮਾਂ, ਸਾਰੇ ਠੀਕ ਆ, ਸਾਰੇ ਵਧੀਆ। ਤੂੰ ਇਹ ਗੱਲਾਂ ਛੱਡ, ਮੈਂ ਤੈਨੂੰ ਇੱਕ ਗੱਲ ਪੁੱਛਣ ਵਾਸਤੇ ਫੋਨ ਕੀਤਾ ਗਾ। ਹਾਂ ਮਾਂ, ਉਹ ਮੈਂ ਪੁੱਛਦੀ ਸੀ, ਜਿਵੇਂ ਹੁਣ ਅਣਗਿਣਤ ਮਹੀਨਾ ਲੱਗਿਆ ਹੋਇਆ ਗਾ, ਦੇਖੀ 2 ਦਿਨ ਹੋ ਗਏ ਜਵਾਕ ਨਾ ਹਲਦਾ ਹੀ ਨਹੀਂ ਗਾ। ਹੋਰ ਮਾਂ, ਪਤਾ ਨਹੀਂ ਕੀ ਗੱਲ, ਅੱਗੇ ਤਾਂ ਜਿਵੇਂ ਮੈਨੂੰ ਪਤਾ ਲੱਗਦਾ ਹਿਲਦਾ ਸੀ, ਲੱਤਾਂ ਲੁੱਤਾਂ ਵੱਜਦੀਆਂ ਸੀ, ਹੁਣ ਤਾਂ 2 ਦਿਨ ਹੋ ਗਏ ਜਮੀ ਨਹੀਂ, ਜਿਵੇਂ ਮੈਨੂੰ ਤਾਂ ਐਂ ਲੱਗਦਾ ਵੀ ਅੰਦਰ ਹੈ ਵੀ ਹੈ ਕਿ ਨਹੀਂ, ਇਹ ਵੀ ਨਹੀਂ ਪਤਾ ਲੱਗਦਾ। ਹੈ ਮਾਂ? ਹਾਏ। ਮਾਂ, ਐ ਨਾ ਕਹਿ ਹਾਏ ਹਾੜੇ ਹਾੜੇ, ਐ ਕਾਹਤੋਂ ਕਹਿੰਨੀ ਹੈ ਤੂੰ? ਹਾਏ ਓਏ ਰੱਬਾ, ਕਿਹਨੂੰ ਕਹਾਂ? ਭੈਣੇ, ਭੈਣੇ!
ਲੈ, ਇਹਨੂੰ ਕੀ ਹੋ ਗਿਆ? ਲੀੜੇ ਤਾਂ ਮੈਂ ਬਾਅਦ ਚੋਂ ਹੀ ਪਾਉ, ਇਹ ਕਾਹਤੋਂ ਹਾਕਾਂ ਮਾਰੀ ਜਾਂਦੀ? ਨਹੀਂ ਜਸਵਿੰਦਰੇ।
ਭੈਣੇ।
ਕੀ ਹੋ ਗਿਆ? ਤੂੰ ਮੈਨੂੰ ਡਰਾ ਹੀ ਦਿੱਤਾ, ਮੈਂ ਤਾਂ ਕੱਪੜੇ ਪਾਉਂਦੀ ਪਾਉਂਦੀ ਆਈ ਆ।
ਭੈਣੇ, ਮੈਂ ਤੈਨੂੰ ਐ ਕਹਿੰਦੀ ਸੀ, ਉਹ ਨਾ ਬੀਬੀ ਨਾਲ ਗੱਲ ਕਰੀ ਜਾਂਦੀ ਸੀ, ਮੈਂ ਨਾ ਤੇਰੇ ਕੋਲ ਇੱਕ ਗੱਲ ਨਹੀਂ ਕਰੀ।
ਕੀ ਨਹੀਂ ਗੱਲ ਕੀਤੀ? ਦੱਸ ਵੀ ਦੇ, ਐ ਬਾਜ਼ਾਰ ਤਾਈਆਂ ਕਿਉਂ ਪਾਉਣੀ ਰਹਿਣੀ ਆ?
ਭੈਣੇ, 2 ਦਿਨ ਹੋ ਗਏ, ਜਵਾਕ ਨਾ ਜਮਾਂ ਨਹੀਂ ਹਿੱਲਿਆਗਾ। ਅੱਗੇ ਜਿਵੇਂ ਲੱਤ ਲੁੱਤ ਮਾਰਨੀ ਹਿਲਦਾ, ਹੁਣ ਤਾਂ ਲੱਗਦਾ ਹੀ ਨਹੀਂ ਵੀ ਅੰਦਰ ਕੁਛ ਹੈਗਾ ਕਿ ਨਹੀਂ। ਮੈਨੂੰ ਟੈਨਸ਼ਨ ਹੋਈ ਪਈ ਆ, ਬੀਬੀ ਤਾਂ ਕੁਛ ਹੋਰ ਹੀ ਕਹੀ ਜਾਂਦੀ ਸੀ, ਮੈਨੂੰ ਟੈਨਸ਼ਨ ਜਿਹੀ ਹੋਈ ਪਈ ਆ।
ਮੇਰੀ ਗੱਲ ਤਾਂ ਸੁਣ, ਕੱਲ ਦਾ ਜਮੀ ਨਹੀਂ ਹਿੱਲਿਆ?
2 ਦਿਨ ਹੋ ਗਏ ਪਰਸੋਂ ਦਾ।
ਤੂੰ ਮੈਂ ਚਲ ਕੋਈ ਨਾ, ਤੂੰ ਫਿਕਰ ਨਾ ਕਰ, ਤੂੰ ਐਂ ਕਰ, ਅੰਦਰ ਬੈਠ, ਮੈਂ ਬਾਈ ਖੇਤ ਗਿਆ ਗਾ, ਮੈਂ ਬਾਈ ਨੂੰ ਸੱਦ ਕੇ ਲਿਆਉਣੀ ਆ।
ਹਾਏ ਭੈਣ ਬਣ ਕੇ, ਕੁਛ ਹੁੰਦਾ ਤਾਂ ਨਹੀਂ ਹੈਗਾ?
ਕੁਛ ਨਹੀਂ ਹੁੰਦਾ, ਤੂੰ ਸੋਚ ਨਾ ਕਰ, ਜਾ ਵਗ ਜਾ ਅੰਦਰ, ਮੈਂ ਬਾਈ ਨੂੰ ਸੱਦ ਲਿਆਵਾਂ।
ਹਾਏ ਮੇਰੇ ਰੱਬਾ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ ਜੀ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ, ਠੀਕ ਹੈ? ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹੜੇ ਨਵੇਂ ਵੀਰ ਜੁੜੇ ਆ ਜਾਂ ਭੈਣਾਂ ਜੁੜੀਆਂ। ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਨਾਂ ਬੋਲਾਂਗੇ ਆਪਾਂ, ਨੋਟ ਕਰ ਲਿਓ। ਜਗਜੀਤ ਸਿੰਘ, ਰੇਨੂ ਰਿਹਾਲਾ, ਡਾਕਟਰ ਨਿਰਮਲ ਸਿੰਘ, ਉਸ ਤੋਂ ਬਾਅਦ ਨਾਂ ਨਹੀਂ ਪਾਇਆ, ਜਸਵੰਤ ਕੌਰ ਖੜਿਆਲ, ਕਾਕਾ ਖੜਿਆਲ, ਆਪਣੀ ਸੋਚ ਚੈਨਲ, ਮੁਹੰਮਦ ਅਸਬੀਰ, ਬੇਅੰਤ ਕੌਰ, ਭੁਪਿੰਦਰ ਚਹਿਲ, ਸ੍ਰੀ ਮੁਕਤਸਰ ਸਾਹਿਬ, ਜਗਦੀਪ ਸਿੰਘ ਜੱਟ 911। ਉਸ ਤੋਂ ਬਾਅਦ ਇੱਕ ਮਿੰਟ ਹੋਲਡ ਰੱਖਿਓ ਬਾਈ, ਕੁਲਵੀਰ ਕੌਰ ਫਾਜ਼ਿਲਕਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਦਵਿੰਦਰ ਸਿੰਘ, ਦਵਿੰਦਰ ਸਿੰਘ ਇੰਸਪੈਕਟਰ, ਧੰਨਵਾਦ ਤੁਹਾਡਾ ਬਾਈ ਜੀ ਦਿਲੋਂ। ਲਖਵੀਰ ਸਿੰਘ, ਨਾਂ ਨਹੀਂ ਪਾਇਆ। ਆਕਾਸ਼ਵੀਰ ਸਿੰਘ, ਉਸ ਤੋਂ ਬਾਅਦ ਆ ਗਿਆ ਜਗਸੀਰ ਸਿੰਘ, ਮਨਪ੍ਰੀਤ ਕੌਰ, ਸਿਮਰ, ਸੁਖਮਨ ਕਾਹਲੋਂ ਲੁਧਿਆਣਾ, ਕਰਨ ਸਾਹਿਬ, ਤੁਹਾਡਾ ਨਵਨੀਤ ਨਿੱਜਰ, ਪਵਨਪ੍ਰੀਤ ਨਿੱਜਰ ਅੰਮ੍ਰਿਤਸਰ ਅਜਨਾਲਾ, ਠੀਕ ਹੈ ਜੀ। ਅਮਨਦੀਪ, ਜਗਦੀਸ਼ ਮਾਲ, ਸੁਖਮੰਦਰ ਸਿੰਘ ਦਿਓਣ, ਸੁਖਪਾਲ ਕੌਰ, ਕਰਨ ਗਿੱਲ, ਉਸ ਤੋਂ ਬਾਅਦ ਜਿਹੜਾ ਆ ਗਿਆ ਸ਼ਰਨਦੀਨ, ਗੁਰਜੰਟ ਗਿੱਲ, ਉਸ ਤੋਂ ਬਾਅਦ ਨਾਂ ਨਹੀਂ ਪਾਇਆ। ਆਪਣੀ ਸੋਚ ਚੈਨਲ, ਜਲਦੀ ਜਲਦੀ ਨੈਕਸਟ ਐਪੀਸੋਡ ਲੈ ਕੇ ਆਓ ਬਾਈ ਜੀ, ਅੰਕਲ ਜੀ। ਚਲੋ, ਆਕਾਸ਼ਵੀਰ ਸਿੰਘ, ਮਨਪ੍ਰੀਤ ਬੁੱਟਰ, ਗੁਰਦੇਵ ਸਿੰਘ ਫੌਜੀ ਭੈਣੀ, ਅਵਿਜੋਤ, ਅਮਨਦੀਪ ਕੌਰ, ਅਨੀਤਾ ਗੋਇਲ, ਸ਼ੈਲੀ, ਬੋਬੀ ਦੁਬਈ, ਗੁਰਜੀਤ ਸਿੰਘ, ਛਿੰਦਾ ਗਿੱਲ, ਸੁਰਿੰਦਰ ਗਿੱਲ ਰਾਮਪੁਰਾ ਫੂਲ, ਸੋਨੂ ਰਾਮ, ਸੰਦੀਪ ਕੌਰ, ਮਹਿਕ, ਕਰਨ ਗਿੱਲ, ਮਨਪ੍ਰੀਤ ਕੌਰ, ਮਨਪ੍ਰੀਤ ਰੋਪੜ, ਸੋਨੂ ਰਾਮ, ਉਸ ਤੋਂ ਬਾਅਦ ਜਿਹੜਾ ਹੈਗਾ ਗਾ ਕੁਲਵਿੰਦਰ। ਬਾਈ ਜੀ, ਵੀਡੀਓ ਥੋੜ੍ਹੀ ਜਿਹੀ ਛੋਟੀ ਹੁੰਦੀ ਆ, ਵੱਡੀ ਬਣਾਇਆ ਕਰਾਂਗੇ ਬਾਈ, ਕੋਈ ਗੱਲ ਨਹੀਂ, ਕਿਉਂਕਿ ਵੱਡੀ ਜਿਹੜੀ ਵੀਡੀਓ ਬਣਾਉਂਦੇ ਆ ਉਹਦੇ ਵਿੱਚ ਇਹ ਚੀਜ਼ ਹੁੰਦੀ ਆ ਕਿਉਂਕਿ ਬਹੁਤ ਬੰਦੇ ਸਾਰੀ ਵੀਡੀਓ ਨਹੀਂ ਦੇਖਦੇ, ਠੀਕ ਹੈ। ਬੰਦੇ ਜਿਹੜੇ ਬੰਦੇ ਵਿੱਚ ਸਕਿੱਪ ਕਰ ਦਿੰਦੇ, ਲੰਘਾ ਦਿੰਦੇ ਚੀਜ਼ ਨੂੰ, ਤਾਂ ਅਸੀਂ ਬਸ ਇੰਟਰਸਟਿੰਗ ਜਿਹੀ ਸਟੋਰੀ ਰੱਖਦੇ ਹਾਂ 15-20 ਮਿੰਟਾਂ ਦੀ, ਵੀ ਬੰਦਾ ਜਿਹੜਾ ਸਾਰੀ ਦੇਖ ਸਕੇ, ਕਿਉਂਕਿ ਵੱਡੀਆਂ ਵੀਡੀਓ ਬਣਾ ਕੇ ਦੇਖ ਲਈਆਂ ਉਹਨਾਂ ਰਿਸਪੌਂਸ ਬਹੁਤ ਘੱਟ ਮਿਲਦਾ। ਕੋਸ਼ਿਸ਼ ਹੈ, ਕੋਈ ਗੱਲ ਨਹੀਂ, ਬਣਾਵਾਂਗੇ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਗਾ ਬੁੱਧ ਸਿੰਘ, ਮਨਿੰਦਰ ਗਿੱਲ ਕੈਨੇਡਾ, ਰਿਸ਼ਪਾਲ, ਛਿੰਦਾ ਗਿੱਲ ਰਾਮਪੁਰਾ ਫੂਲ, ਕਰਨ ਗਿੱਲ, ਉਸ ਤੋਂ ਬਾਅਦ ਨਾਂ ਨਹੀਂ ਪਾਇਆ। ਉਸ ਤੋਂ ਬਾਅਦ ਹੈਗਾ ਗਾ ਨਾਂ ਫੇਰ ਨਹੀਂ ਪਾਇਆ, ਠੀਕ ਹੈ ਜੀ। ਉਸ ਤੋਂ ਬਾਅਦ ਗੁਰਮੇਲ ਗਿੱਲ, ਇਹ ਆਪਣੇ ਕਮੈਂਟ ਸੀ।
ਤੇ ਵੀਡੀਓ ਨੂੰ ਸਾਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਠੀਕ ਹੈ ਬਾਈ। ਤੇ ਕਮੈਂਟ ਆਪਾਂ ਬੋਲਦੇ ਹੀ ਆ, ਰੱਖਦੇ ਨਹੀਂ, ਇਹ ਵੀ ਗੱਲ ਕਲੀਅਰ ਹੈ, ਕਿਉਂਕਿ ਛੋਟੀ ਮੈਨੂੰ ਕਮੈਂਟ ਬਹੁਤ ਆਉਂਦੇ ਆ ਵੀ ਬਾਈ ਜੀ ਤੁਹਾਡੀ ਵੀਡੀਓ ਛੋਟੀ ਹੁੰਦੀ, ਥੋੜੀ ਵੱਡੀ ਬਣਾਇਆ ਕਰੋ, ਠੀਕ ਹੈ। ਕਿਉਂਕਿ ਜਦੋਂ ਵੱਡੀ ਵੀਡੀਓ ਬਣਾਉਣੇ ਆ, ਜਿਵੇਂ ਤੁਸੀਂ ਠੀਕ ਹੈ ਕਮੈਂਟ ਕਰਿਆ, ਮੈਨੂੰ ਪਤਾ ਵੀ ਭੈਣਾਂ ਵੀਰ ਦੇਖਦੇ ਹੈਗੇ ਵੀਡੀਓ ਸਾਰੀ, ਤੇ ਉਹ ਫਿਰ ਮਤਲਬ ਸਕਿੱਪ ਹੋ ਜਾਂਦੀ ਚੀਜ਼, ਠੀਕ ਹੈ। ਬਾਕੀ ਕੋਈ ਗੱਲ ਨਹੀਂ, ਤੇ ਆਈਂ ਜੁੜੇ ਰਹੋ, ਆਈਂ ਪਿਆਰ ਕਰਿਓ। ਤੇ ਇਹਦੇ ਨਾਲ ਆਪਾਂ ਇੱਕ ਪਾਰਟ ਹੋਰ ਚਲਾਵਾਂਗੇ, ਉਹਦੀ ਤਰੀਕ ਆਪਾਂ ਅਗਲੇ ਪਾਰਟ 'ਚ ਬੋਲਾਂਗੇ, ਠੀਕ ਹੈ। ਤੇ ਜਿਵੇਂ ਇਹਨੂੰ ਪਿਆਰ ਕਰਦੇ ਉਹਨੂੰ ਵੀ ਕਰਿਓ, ਠੀਕ ਹੈ ਬਾਈ ਜੀ। ਤੇ ਹੁਣ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।